ਉਹ ਇਹ ਕਹਿ ਰਹੇ ਨੇ ਮਸਲੇ ਉਠਾਵਾਂਗਾ, ਧੰਨਵਾਦੀ ਹਾਂ ਅਸੀਂ ਉਹਨਾਂ ਦੇ, ਜੇ ਕੋਈ ਸਾਡਾ ਮਸਲਾ ਚੱਕਣ ਦੀ ਗੱਲ ਕਰਦਾ ਹੈ ਤਾਂ। ਅਸੀਂ ਸਾਡੇ ਉਹ ਪੰਜਾਬ ਦੇ ਨੇ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜੇਕਰ ਸੱਚੀਓ ਉਹ ਕਿਸਾਨਾਂ ਪ੍ਰਤੀ ਹਮਦਰਦੀ ਰੱਖਦੇ ਆ ਤਾਂ ਉਹ ਇਸ ਮੁੱਦੇ ਨੂੰ ਚੱਕਣ। ਮੈਂ ਤਾਂ ਇਦੋਂ ਵੀ ਗਾਹਾਂ ਟੱਪ ਕੇ ਇਹ ਗੱਲ ਕਹਾਂਗਾ ਤੁਹਾਡੇ ਚੈਨਲ ਤੋਂ ਕਿ ਦੇਖੋ, ਆਪੋਜੀਸ਼ਨ ਦੇ ਲੀਡਰ ਨੇ ਸਾਡੇ ਨਾਲ, ਲੋਕਾਂ ਨਾਲ, ਦੇਸ਼ ਨਾਲ ਵਾਅਦਾ ਕੀਤਾ ਹੈ ਕਿ ਅਸੀਂ ਆਹ ਸਰਦ ਰੁੱਤ ਦੇ ਸੈਸ਼ਨ ਦੇ ਵਿੱਚ ਅਸੀਂ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਵਾਂਗੇ। ਅਸੀਂ ਤੁਹਾਡੇ ਚੈਨਲਾਂ ਦੇ ਮਾਧਿਅਮ ਤੋਂ ਇਹ ਅਪੀਲ ਕਰਾਂਗੇ ਕਿ ਜਿਹੜਾ ਸਰਦ ਰੁੱਤ ਦਾ ਸੈਸ਼ਨ ਸ਼ੁਰੂ ਹੋਣ ਲੱਗਾ ਹੈ, ਆਪਦਾ ਵਾਅਦਾ ਪੂਰਾ ਕਰੋ, ਪੂਰੀ ਤਾਕਤ ਦੇ ਨਾਲ ਇਹ ਸਾਡੀ ਗੱਲ ਨੂੰ ਰੱਖੋ ਉੱਥੇ, ਤਾਂ ਕਿ ਇਹ ਸਾਡਾ ਜਿਹੜਾ ਕਿਸਾਨਾਂ ਦਾ ਮੁੱਦਾ, ਕਿਸਾਨਾਂ ਦਾ ਮਸਲਾ ਹੱਲ ਹੋ ਸਕੇ। ਔਰ ਅਗਰ ਅਗਰ ਅੱਜ ਆਪੋਜੀਸ਼ਨ ਵੀ ਟਾਲ ਮਟੋਲ ਕਰੇਗੀ ਤਾਂ ਭਵਿੱਖ ਦੇ ਵਿੱਚ ਕਿਸਾਨਾਂ ਦੇ ਦੀ ਨਾਰਾਜ਼ਗੀ, ਕਿਸਾਨਾਂ ਦੇ ਗੁੱਸੇ ਦਾ ਸਾਹਮਣਾ ਇਹਨਾਂ ਨੂੰ ਵੀ ਕਰਨਾ ਪਏਗਾ।
ਪੰਜਾਬ ਦੇ ਵਿੱਚ ਕਿਸਾਨਾਂ ਦੇ ਖਿਲਾਫ ਧੜਾਧੜ ਮੁਕੱਦਮੇ ਪਰਾਲੀ ਸਾੜਨ ਦਰਜ ਹੋ ਰਹੇ ਨੇ, ਉਸ ਨੂੰ ਕਿਵੇਂ ਵੇਖਦੇ ਹੋ ਇਸ ਵਾਰ?
ਦੇਖੋ, ਮੈਂ ਕਹੂੰਗਾ ਕਿ ਇੱਕ ਪਾਸੇ ਤਾਂ ਕੱਲ ਪ੍ਰਧਾਨ ਮੰਤਰੀ, ਸਾਡੇ ਮੁੱਖ ਮੰਤਰੀ ਜੀ ਉੱਥੇ ਦਿੱਲੀ 'ਚ ਇਹ ਕਹਿ ਰਹੇ ਨੇ ਕਿ ਕਿਸਾਨਾਂ ਦੇ ਹਮਦਰਦ ਬਣੇ ਖੜੇ ਸੀਗੇ, ਬਿਆਨਬਾਜ਼ੀ ਕਿਸਾਨਾਂ ਦੇ ਹੱਕ 'ਚ ਕਰ ਰਹੇ ਨੇ, ਔਰ ਆਪ ਜਿੱਥੇ ਪੰਜਾਬ ਦੇ ਵਿੱਚ ਕੁਝ ਕਰਨ ਦਾ ਮੌਕਾ ਹੈ ਉੱਥੇ ਕਿਸਾਨਾਂ ਦੇ ਮੁਕੱਦਮੇ ਦਰਜ ਕੀਤੇ ਜਾ ਰਹੇ ਨੇ। ਇੰਨਾ ਹੀ ਨਹੀਂ ਮੈਂ ਗੱਲ ਕਰਦਾ। ਦੇਖੋ, ਇਹਨਾਂ ਨੂੰ ਇਹ ਕਿਹਾ ਸੁਪਰੀਮ ਕੋਰਟ ਨੇ ਕਿ ਕਿਸਾਨਾਂ ਨੂੰ ਇਨਸੈਂਟਿਵ ਦਿਓ ਸੌ ਰੁਪਏ ਪ੍ਰਤੀ ਕੁਇੰਟਲ, ਨਹੀਂ ਦਿੱਤਾ। ਅਗਰ ਤੁਸੀਂ ਨਹੀਂ ਦਿੱਤਾ ਕਿਸਾਨਾਂ ਨੂੰ ਤੇ ਤੁਸੀਂ ਰਾਈਟ ਹੀ ਕਿਵੇਂ ਰੱਖਦੇ ਹੋ ਕਿਸਾਨਾਂ ਦੇ ਉੱਤੇ ਮੁਕੱਦਮੇ ਦਰਜ ਕਰਨ ਦਾ ਜੀ? ਇਹਨਾਂ ਗੱਲਾਂ ਦੇ ਉੱਤੇ ਸਾਡੀ ਮਾਨਯੋਗ ਸੁਪਰੀਮ ਕੋਰਟ ਨੂੰ ਸਟ੍ਰਿਕਟ ਹੋਣਾ ਚਾਹੀਦਾ ਸਰਕਾਰਾਂ ਤੇ ਕਿ ਬਈ ਤੁਸੀਂ ਇਕੱਲਾ ਕੇਸ ਮੁਕੱਦਮੇ ਦਰਜ ਕਰਨ ਨਾਲ ਮਸਲੇ ਦਾ ਹੱਲ ਨਹੀਂ ਹੋਣਾ, ਤੁਸੀਂ ਜਿਹੜਾ ਤੁਹਾਨੂੰ ਕਿਹਾ ਤੁਸੀਂ ਆਪਦੀ ਡਿਊਟੀ ਕਿਉਂ ਨਹੀਂ ਨਿਭਾਈ? ਇਹ ਇਹ ਪੈਨਲਟੀ ਸਰਕਾਰ ਨੂੰ ਪੈਣੀ ਚਾਹੀਦੀ ਹੈ, ਸਰਕਾਰ ਨੂੰ ਮਤਲਬ ਇਹਦੇ ਤੇ ਝਿੜਕ ਪੈਣੀ ਚਾਹੀਦੀ ਹੈ, ਨਾ ਕਿ ਕਿਸਾਨਾਂ ਨੂੰ ਇਹ ਸਜ਼ਾ ਮਿਲੇ। ਲੇਕਿਨ ਇਹ ਜ਼ਰੂਰ ਆ ਵੀ ਜੇਕਰ ਕਿਸਾਨਾਂ ਦੇ ਮੁਕੱਦਮੇ ਦਰਜ ਕਰਦੇ ਨੇ, ਵਾਹਿਗੁਰੂ ਕਿਰਪਾ ਕਰੇ, ਅੰਦੋਲਨ ਲੜ ਰਹੇ ਆ, ਦਿੱਲੀ ਨਾਲ ਭਿੜੇ ਜਾ ਰਹੇ ਆ, ਅਗਰ ਜਿਉਂਦੇ ਉੱਠ ਖੜੇ ਤਾਂ ਫਿਰ ਮਤਲਬ ਨੱਕ 'ਚ ਦਮ ਇੱਥੇ ਵੀ ਕਰਾਂਗੇ। ਬਿਲਕੁਲ ਇਹ ਨਹੀਂ ਕਰਨ ਦਿਆਂਗੇ ਸਾਡੇ ਕਿਸਾਨਾਂ ਦੇ ਉੱਤੇ ਕੋਈ ਮੁਕੱਦਮੇ ਦਰਜ ਕਰੇ। ਔਰ ਬਾਕੀ ਜੇਕਰ ਸ਼ਹਾਦਤ ਵੀ ਹੋਏਗੀ, ਜਥੇਬੰਦੀ ਮੇਰੀ ਪਿੱਛੇ ਨਹੀਂ ਹਟੇਗੀ, ਜਥੇਬੰਦੀ ਇਹ ਤੇ ਵੀ ਪ੍ਰਧਾਨ ਹੋਰ ਆ ਜਾਊਗਾ ਕੋਈ, ਲੜਾਈ ਲੜਾਂਗੇ।
ਜਿਸ ਤਰ੍ਹਾਂ ਦੇ ਨਾਲ ਪ੍ਰਸ਼ਾਸਨ ਤੇ ਪੁਲਿਸ ਮੁਸਤੈਦ ਹੈ ਸਿਰਫ ਮ- ਪਰਾਲੀ ਵਾਲੇ ਮੁਕੱਦਮਿਆਂ ਦੇ ਵਿੱਚ, ਕੀ ਲੱਗਦਾ ਨਹੀਂ ਕਿ ਬਾਕੀ ਜਿਹੜੀਆਂ ਅਲਾਮਤਾਂ ਨੇ ਉਹਨਾਂ ਨੂੰ ਰੋਕਣ ਪਿੱਛੇ ਜੇ ਇੰਨਾ ਮੁਸਤੈਦ ਹੋਣ ਤੇ ਉਹ ਵੀ ਰੋਕੀਆਂ ਜਾ ਸਕਦੀਆਂ, ਜਿਵੇਂ ਨਸ਼ਾ ਹੋ ਗਿਆ?
ਨਹੀਂ, ਮੈਂ ਤੇ ਬਹੁਤ ਵਾਰੀ ਇਹ ਗੱਲ ਕਹੀ ਹੈ, ਮੈਂ ਤੁਹਾਡੇ ਚੈਨਲ ਤੋਂ ਫੇਰ ਇਹ ਕਹਿਣਾ ਕਿ ਐਸਐਚਓ ਦੀ ਜ਼ਿੰਮੇਵਾਰੀ ਬਣਾਤੀ ਕਿ ਐਸਐਚਓ ਰਿਸਪੌਂਸੀਬਲ ਹੈ। ਮੈਂ ਕਹਿੰਦਾ ਐਸਐਚਓ ਨੂੰ ਇਸ ਲਈ ਰਿਸਪੌਂਸੀਬਲ ਕਿਉਂ ਨਹੀਂ ਬਣਾਇਆ ਜਾਂਦਾ ਕਿ ਜਿਹਦੇ ਜਿਹੜੇ ਐਸਐਚਓ ਦੇ ਏਰੀਏ 'ਚ ਕੋਈ ਵੀ ਲੜਕਾ ਚਿੱਟਾ ਲਾ ਕੇ ਮਰ ਗਿਆ ਤਾਂ ਉਹਦਾ ਪਰਚਾ ਮੁਕੱਦਮਾ ਦਰਜ ਐਸਐਚਓ ਕੀਤਾ ਜਾਏਗਾ। ਮੈਂ ਵੇਖਾਂ ਭਲਾ ਮਤਲਬ ਚਿੱਟਾ ਖਤਮ ਹੁੰਦਾ ਕਿ ਨਹੀਂ ਹੁੰਦਾ, ਮਿੰਟੋ ਮਿੰਟ ਹੀ ਖਤਮ ਹੋ ਜਾਏਗਾ। ਪੋਲੂਸ਼ਨ ਦਾ ਮਾਮਲਾ ਨਹੀਂ ਹੈ, ਅਸਲ ਕਿਸਾਨਾਂ ਤੋਂ ਖੇਤੀ ਛਡਾਉਣੀ ਹੈ। ਜੇ ਪੋਲੂਸ਼ਨ ਦਾ ਮਾਮਲਾ ਹੋਵੇ ਤਾਂ ਇਕਵੰਜਾ ਪਰਸੈਂਟ ਪੋਲੂਸ਼ਨ ਕਰਨ ਵਾਲੀ ਇੰਡਸਟਰੀ ਵੱਲ ਕਦੇ ਕੋਈ ਝਾਕਦਾ ਹੀ ਨਹੀਂ।
ਇੰਡਸਟਰੀ ਜਿਹੜੀ ਪੋਲੂਸ਼ਨ ਕਰਕੇ ਪਾਣੀ ਖਰਾਬ ਕਰ ਰਹੀ ਹੈ, ਉਹਨਾਂ ਇੰਡਸਟਰੀਆਂ ਨੂੰ ਤਾਂ ਤੁਸੀਂ ਦੇਖ ਰਹੇ ਹੋ, ਸਾਡੇ ਮਾਣਯੋਗ ਮੁੱਖ ਮੰਤਰੀ ਜੀ ਵੀਹ ਵੀਹ ਕਰੋੜ ਰੁਪਏ ਦੀ ਪੈਨਲਟੀ ਭਰ ਰਹੇ ਨੇ। ਤਾਂ ਫਿਰ ਕਿਸਾਨਾਂ ਨੂੰ ਤਾਂ ਇੱਕ ਦੋਸ਼ੀ ਠਹਿਰਾਇਆ ਜਾ ਰਿਹਾ, ਜਿਹੜਾ ਇੱਕ ਪਰਸੈਂਟ ਪੋਲੂਸ਼ਨ ਦਾ ਜ਼ਿੰਮੇਵਾਰ ਬਣੇਗਾ, ਔਰ ਇਹ ਮਤਲਬ ਕਿਸਾਨਾਂ ਨਾਲ ਧੱਕੇਸ਼ਾਹੀ ਹੈ, ਨਹੀਂ ਬਰਦਾਸ਼ਤ ਕੀਤੀ ਜਾਏਗੀ।